ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਦੀ ਯਾਦ ਵਿੱਚ ਆਪਣੇ ਵਿਚਾਰ ਪੇਸ਼ ਕਰ ਰਹੀ ਹਾਂ। ਨੌਵੇਂ ਪਾਤਸ਼ਾਹ ਦੀ ਬਾਣੀ ਵਿਰਾਗ ਅਤੇ ਗਿਆਨ ਦਾ ਪ੍ਰਤੀਕ। ਅੱਜ ਅਸੀਂ ਉਸ ਮਹਾਨ ਸ਼ਖਸੀਅਤ ਦੀ ਬਾਣੀ ਬਾਰੇ ਗੱਲ ਕਰਨ ਜਾ ਰਹੇ ਹਾਂ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ, ਸ਼੍ਰੀ ਗੁਰੂ ਤੇਗ ਬਹਾਦਰ ਜੀ। ਭਾਵੇਂ ਉਹਨਾਂ ਦਾ ਜੀਵਨ ਕੁਰਬਾਨੀ ਦਾ ਪ੍ਰਤੀਕ ਹੈ, ਪਰ ਉਹਨਾਂ ਦੀ ਰਚੀ ਬਾਣੀ ਗਿਆਨ ਅਤੇ ਵਿਰਾਗ ਦਾ ਅਨਮੋਲ ਖਜ਼ਾਨਾ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਯੋਗਦਾਨ। ਨੌਵੇਂ ਪਾਤਸ਼ਾਹ ਦੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਉਨਾਹਠ ਸ਼ਬਦ ਅਤੇ ਸਤਵੰਜਾ ਸ਼ਲੋਕਾਂ ਦੇ ਰੂਪ ਵਿੱਚ ਦਰਜ ਹੈ। ਰਾਗਾਂ ਦੀ ਵਰਤੋਂ। ਗੁਰੂ ਜੀ ਨੇ ਕੁੱਲ ਪੰਦਰਾਂ ਰਾਗਾਂ ਵਿੱਚ ਆਪਣੀ ਬਾਣੀ ਰਚੀ ਹੈ, ਜਿਨ੍ਹਾਂ ਵਿੱਚ ਮੁੱਖ ਹਨ ਤਿਲੰਗ ਰਾਗ, ਬਿਲਾਵਲ, ਸੋਰਠ, ਦੇਵਗੰਧਾਰੀ, ਜੈਤਸਰੀ ਅਤੇ ਆਸਾ ਰਾਗ। ਗੁਰੂ ਤੇਗ ਬਹਾਦਰ ਜੀ ਹੀ ਨੇ ਜੇਜਾਵੰਤੀ ਰਾਗ ਵਿੱਚ ਆਪਣੀ ਬਾਣੀ ਰਚੀ ਹੈ। ਇਸ ਰਾਗ ਵਿੱਚ ਕਿਸੇ ਵੀ ਹੋਰ ਗੁਰੂ ਸਾਹਿਬਾਨ ਨੇ ਬਾਣੀ ਨਹੀਂ ਰਚੀ। ਬਾਣੀ ਦਾ ਕੇਂਦਰੀ ਵਿਸ਼ਾ ਨਾਮ ਅਤੇ ਵਿਰਾਗ। ਗੁਰੂ ਜੀ ਦੀ ਬਾਣੀ ਦਾ ਮੁੱਖ ਵਿਸ਼ਾ ਮਾਇਆ ਦੀ ਨਾਸ਼ਵੰਤਤਾ ਅਤੇ ਪਰਮਾਤਮਾ ਦੇ ਨਾਮ ਦੀ ਸਦਾਚਤਾ ਹੈ। ਮਾਨਵਤਾਵਾਦੀ ਸੰਦੇਸ਼। ਉਹਨਾਂ ਨੇ ਸਮਝਾਇਆ ਕਿ ਮਨੁੱਖ ਨੂੰ ਧਰਮ ਦੇ ਸੱਚੇ ਅਰਥਾਂ ਨੂੰ ਸਮਝਣਾ ਚਾਹੀਦਾ ਹੈ, ਡਰ ਤੋਂ ਤਿਆਗ ਕੇ ਨਾਮ ਜਪਣਾ ਚਾਹੀਦਾ ਹੈ। ਅੰਤਮ ਉਪਦੇਸ਼। ਸ਼ਲੋਕ ਮਹੱਲਾ ਨੌਵਾਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਆਖਰੀ ਸ਼ਲੋਕ ਵਿੱਚ ਦਰਜ ਸ਼ਲੋਕ ਮਹੱਲਾ ਨੌਵਾਂ ਗੁਰੂ ਜੀ ਦੇ ਅੰਤਮ ਅਤੇ ਸਾਰਗਤ ਉਪਦੇਸ਼ ਹਨ। ਇਹ ਸ਼ਲੋਕ ਉਹਨਾਂ ਦੀ ਸ਼ਹਾਦਤ ਤੋਂ ਪਹਿਲਾਂ ਲਿਖੇ ਗਏ ਮੰਨੇ ਜਾਂਦੇ ਹਨ। ਇਹ ਸ਼ਲੋਕ ਜੀਵਨ ਦੀ ਸੱਚਾਈ, ਮੌਤ ਦੀ ਅਟਲਤਾ ਅਤੇ ਭਗਤੀ ਦੀ ਮਹੱਤਤਾ ਬਾਰੇ ਹਨ। ਇਹ ਮਨੁੱਖ ਨੂੰ ਸਮਝਾਉਂਦੇ ਹਨ ਕਿ ਡਰ ਰਹਿਤ ਜੀਵਨ ਹੀ ਗੁਰਮਤਿ ਦਾ ਆਧਾਰ ਹੈ। ਇਸ ਲਈ ਗੁਰੂ ਜੀ ਦੀ ਬਾਣੀ ਸਾਨੂੰ ਹਰ ਸਮੇਂ ਸੱਚੇ ਗਿਆਨ, ਧੀਰਤਾ ਅਤੇ ਵਿਰਾਗ ਦੇ ਮਾਰਗ ਤੇ ਚੱਲਣ ਦੀ ਪ੍ਰੇਰਨਾ ਦਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।